ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਸ਼ੇਰਾਂ ਵਾਂਗੂ ਨੇ ਬੁੱਕਦੇ ਫਿਰਨ ਯੋਧੇ, ਲਾਉਂਦੇ ਤਿੱਤਰਾਂ ਵਾਂਗ ਉਡਾਰੀਆਂ ਨੇ। ਪੱਟਾਂ ਵਿੱਚ ਨੇ ਘੁੱਗੀਆਂ ਪੈਣ ਦੇਖੋ, ਚਿਹਰਿਆਂ ਉੱਤੇ ਵੀ ਰੌਣਕਾਂ ਭਾਰੀਆਂ ਨੇ। ਡੌਲਿਆਂ ਉੱਤੇ ਖਣਵਾਲੇ ਨੇ ਬਾਤ ਚੀਤੇ, ਨਿੱਕਰਾਂ ਵਿੱਚ ਵੀ ਪਵਾ ਲੀਆਂ ਧਾਰੀਆਂ ਨੇ। ਰਾਜ ਲਹਿੜੀ ਧਰਤੀ ਨੂੰ ਭਾਗ ਲੱਗੇ, ਪੱਬ ਜਿੱਥੇ ਵੀ ਤਰੇ ਖਿਡਾਰੀਆਂ ਨੇ। ਅੱਜ ਭਾਗਾਂ ਵਾਲੀ ਧਰਤੀ ਹੈ, ਜ਼ਿਲ੍ਹੇ ਸੰਗਰੂਰ ਦਾ ਬਹੁਤ ਹੀ ਮਾਣ ਮੱਤਾ ਪਿੰਡ ਰਾਮਪੁਰ ਗੁਜਰਾਂ ਛੰਨਾ, ਜਿੱਥੇ ਅਸੀਂ ਅੱਜ ਪਹੁੰਚੇ ਹੋਏ ਹਾਂ। ਉੱਥੋਂ ਦੀ ਪ੍ਰਬੰਧਕੀ ਕਮੇਟੀ ਜਿਹੜੀ ਸਾਡੇ ਨਾਲ ਹੈ ਤੇ ਪਹਿਲਾਂ ਤੇ ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਅ, ਕਬੱਡੀ ਕਿੰਗਸ ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿੰਨੇ ਵੀ ਮੇਰੇ ਦਰਸ਼ਕ ਵੀਰ ਅੱਜ ਦੇ ਇਸ ਬਲੌਗ ਦੇ ਨਾਲ ਜਾਂ ਸਾਡੇ ਇੰਟਰਵਿਊ ਦੇ ਨਾਲ ਜੁੜ ਰਹੇ ਨੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਅਸੀਂ ਪਹੁੰਚੇ ਹਾਂ ਰਾਮਪੁਰ ਗੁਜਰਾਂ ਛੰਨਾ ਪਿੰਡ ਦੇ ਵਿੱਚ, ਜਿੱਥੇ ਬਹੁਤ ਹੀ ਵੱਡਾ ਖੇਡ ਮੇਲਾ ਜਿਹੜਾ ਹੈ ਉਹ ਕੱਲ ਯਾਨੀ ਕਿ ਛੱਬੀ ਤਰੀਕ ਨੂੰ ਜਿਹੜਾ ਕਰਵਾਇਆ ਜਾ ਰਿਹਾ ਹੈ। ਉੱਥੋਂ ਦੇ ਪ੍ਰਬੰਧਕ ਸਾਰੇ ਸਾਡੇ ਨਾਲ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਇਹ ਕਬੱਡੀ ਕੱਪ ਦੇ ਕੀਤੇ ਜਾ ਅ, ਜਾ ਰਹੇ ਨੇ ਤੇ ਕਿਹੜੇ ਕਿਹੜੀਆਂ ਟੀਮਾਂ ਜਾਂ ਕਿਹੜੇ ਕਿਹੜੇ ਖਿਡਾਰੀ ਇਸ ਕਬੱਡੀ ਕੱਪ ਦੇ ਉੱਤੇ ਪਹੁੰਚ ਰਹੇ ਨੇ। ਉੱਥੋਂ ਦੀ ਪ- ਪ੍ਰਬੰਧਕੀ ਕਮੇਟੀ ਬਾਈ ਚਮਕੌਰ ਚੌਧਰੀ ਜੀ ਔਰ ਉਹਨਾਂ ਦੀ ਸਾਰੀ ਕਲੱਬ, ਜਿੱਦਾਂ ਮਨਿੰਦਰ ਘੁਮਾਣ ਜੀ, ਗੋਲੂ ਟਵਾਣਾ ਜੀ ਔਰ ਨਾਲ ਸਾਡੇ ਰਾਮਪਾਲ ਖੋਪੜਾ ਜੀ, ਸੰਦੀਪ ਸਾਵਰਾ ਜੀ, ਸਾਰੀ ਜਿਹੜੀ ਸਾਡੀ ਕਲੱਬ ਹੈ ਉਹ ਇੱਥੋਂ ਦੇ ਉਹ ਸਾਡੇ ਨਾਲ ਮੌਜੂਦ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਾਲ ਨੇ ਚਮਕੌਰ ਜੀ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਅਹ ਜਿਹੜੇ ਤੁਸੀਂ ਕਬੱਡੀ ਕੱਪ ਕਰਵਾ ਰਹੇ ਹੋ, ਕੱਲ ਦੀ ਤਰੀਕ ਜਿਹੜੀ ਛੱਬੀ ਜਨਵਰੀ ਦੀ ਹੋਣ ਜਾ ਰਿਹਾ, ਤੇ ਜਿਹੜੇ ਕਿਹੜੀਆਂ-ਕਿਹੜੀਆਂ ਟੀਮਾਂ ਜਿਹੜੀਆਂ ਇਸ ਕਬੱਡੀ ਕੱਪ ਦੇ ਉੱਤੇ ਪਹੁੰਚ ਰਹੀਆਂ ਨੇ?
ਸੱਦਾ ਪੱਤਰ ਵਾਲੀਆਂ ਅੱਠ ਟੀਮਾਂ ਆਉਣਗੀਆਂ, ਵਧੀਆ ਪਲੇਅਰ ਦੇ ਨਾਮੀ ਪਲੇਅਰ ਆਉਣਗੇ। ਦਿੜਬੇ ਦੇ ਵਿੱਚ ਸੰਦੀਪ ਲੁੱਦਰ ਖੇਡ ਰਿਹਾ ਤੇ ਸ਼ਕਰਪੁਰ ਚ ਸਾਜੀ ਹੋਰੀ, ਪੂਰੀ ਟੀਮ ਆਊ ਉਹਨਾਂ ਦੀ।
ਤੇ ਜ- ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਇਸ ਕਬੱਡੀ ਕੱਪ ਨੂੰ ਲੈ ਕੇ?
ਪ੍ਰਬੰਧ ਵਧੀਆ ਕੀਤੇ ਹੋਏ ਨੇ ਜੀ ਸਾਰੇ, ਨਾਲ ਆਪਣੀ ਪੂਰੀ ਟੀਮ ਹੈ ਦਿੜਬੇ ਦੇ, ਸਾਰੇ ਮੇਰੇ ਦੋਸਤ ਮਿੱਤਰ ਸਾਰੇ ਨਾਲ।
ਤੇ ਜਿਹੜੇ ਬੈਸਟ ਆਉਣ ਵਾਲੇ ਖਿਡਾਰੀ ਨੇ, ਜਿੱਦਾਂ ਵੀ ਦੇਖ ਰਿਹਾ ਮੈਂ ਪਿੱਛੇ ਵੀ ਫੋਰਡ ਟਰੈਕਟਰ ਇੱਕ ਪੰਜਾਬੀਆਂ ਦਾ ਮੈਂ ਕਹਿ ਸਕਦਾ ਵੀ ਇੱਕ ਵੱਡਾ ਜਿਹੜਾ ਅਹ, ਟਰੈਕਟਰ ਆ ਨਾ, ਵੀ ਅਹ, ਲੋਕ ਜਿਹਨੂੰ ਮਣਾ ਮੂੰਹੀ ਪਿਆਰ ਕਰਦੇ, ਉਹ ਟਰੈਕਟਰ ਜਿਹੜੇ ਤੁਸੀਂ ਦੇ ਰਹੇ ਹੋ ਬੈਸਟਾਂ ਨੂੰ, ਇਹ ਬੈਸਟਾਂ ਨੂੰ ਦੇਣੇ ਆ ਟਰੈਕਟਰ ਜਾਂ?
ਬੈਸਟਾਂ ਨੂੰ ਦੇਣੇ ਨੇ ਜੀ ਦੋ।
ਠੀਕ ਹੈ।
ਹਾਂਜੀ।
ਤੇ ਉਹ ਜਿਹੜਾ ਇਹ ਕਬੱਡੀ ਕੱਪ ਆ ਰਾਮਪੁਰ ਗੁਜਰਾਂ ਛੰਨਾ ਪਿੰਡ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ, ਗਗਨਦੀਪ ਚੱਡਾ ਯਾਦਗਾਰੀ ਕਬੱਡੀ ਕੱਪ ਆ। ਸੋ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਬਾਈ ਮਨਿੰਦਰ ਘੁਮਾਣ ਜੀ ਨਾਲ ਨੇ। ਪਹਿਲਾਂ ਤਾਂ ਮਨਿੰਦਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਪ੍ਰਧਾਨ ਬਣੇ ਹੋ ਦਿੜਬਾ ਦੇ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਤੇ ਜਿਹੜਾ ਇਹ ਕਬੱਡੀ ਕੱਪ ਕਰਵਾ ਰਹੇ ਹੋ ਤੁਸੀਂ, ਕਿਸ ਨਿਗਾਹ ਨਾਲ ਦੇਖਦੇ ਹੋ ਇਸ ਕਬੱਡੀ ਕੱਪ ਨੂੰ?
ਅਹ ਦੇਖੋ, ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਅਸੀਂ ਇਹ ਟੂਰਨਾਮੈਂਟ ਕਰਾਉਂਦੇ ਹਾਂ, ਪਹਿਲਾਂ ਵੀ ਕਰਾਇਆ ਹੈ। ਸਾਡਾ ਭਰਾ ਚਮਕੌਰ ਚੌਧਰੀ ਇਹਦਾ ਮੇਨ ਸਪਾਂਸਰ ਹੈ ਟੂਰਨਾਮੈਂਟ ਦਾ ਤੇ ਇਹਨੇ ਪਹਿਲਾਂ ਵੀ ਟੂਰਨਾਮੈਂਟ ਕਰਾਇਆ ਤੇ ਇਸ ਵਾਰ ਵੀ ਇਹ ਫੋਰ ਟਰੈਕਟਰ ਦੇ ਕੇ ਖਿਡਾਰੀਆਂ ਨੂੰ ਇਨਾਮ ਵਜੋਂ ਲੱਖ ਇਕਹੱਤਰ ਰੱਖ ਕੇ ਵਧੀਆ ਟੂਰਨਾਮੈਂਟ ਕਰਾ ਰਿਹਾ। ਸਾਰੇ ਪਲੇਅਰ ਪਹੁੰਚ ਰਹੇ ਨੇ ਇੱਥੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਨਾਲ ਮੇਰੇ ਬਾਈ ਬਲਕਾਰ ਘੁਮਾਣ ਜੀ, ਜੋ ਇਸ ਕਬੱਡੀ ਕੱਪ ਦੇ ਮੇਨ ਆਰਗੇਨਾਈਜ਼ਰ ਨੇ, ਕਿਉਂਕਿ ਇਹ ਕਬੱਡੀ ਕੱਪ ਨੂੰ ਪਹਿਲੇ ਦਿਨਾਂ ਤੋਂ ਜਿਹੜੀ ਇਹ ਸਪੋਰਟ ਕਰ ਰਹੇ ਨੇ। ਤੇ ਬਲਕਾਰ ਜੀ, ਜ- ਬਾਈ ਚਮਕੌਰ ਘੁਮਾਣ ਜੀ ਜਿਹੜੇ ਵੱਡੇ ਵੱਡੇ ਸਿੰਗਰ ਜਿਹੜੇ ਹਰ ਇੱਕ ਕਬੱਡੀ ਕੱਪ ਦੇ ਉੱਤੇ ਜਿਹੜੇ ਸਪਾਂਸਰ ਕਰਦੇ ਨੇ, ਇਸ ਕਬੱਡੀ ਕੱਪ ਦੇ ਉੱਤੇ ਕਿਹੜੇ ਕਲਾਕਾਰ ਲਵਾ ਰਹੇ ਹੋ ਫਿਰ?
ਇਸ ਕੱਪ ਤੇ ਜੀ ਆਪਾਂ ਬਲਕਾਰ ਅਣਖੀਲਾ।
ਲਵਾ ਰਹੇ ਹਾਂ ਜੀ ਤੇ ਕਬੱਡੀ ਕੱਪ ਸਾਰੇ ਜਿੰਨੇ ਵੀ ਦੋਸਤ ਖੜੇ ਨੇ, ਸਾਰਿਆਂ ਦੀ ਸਹਾਇਤਾ ਨਾਲ ਕੱਪ ਹੋਇਆ। ਚਮਕੌਰ ਚੌਧਰੀ ਦਾ ਪਿੰਡ ਹੈ ਇਹ ਇਹ ਤੇ ਸਰਪੰਚ ਸਾਹਿਬ ਖੜੇ ਨੇ ਇੱਧਰ ਛੰਨਾ ਪਿੰਡ ਦੇ। ਸਾਰਿਆਂ ਦੀ ਸਪੋਰਟ ਹੈ ਪਿੰਡ ਦੀ ਤੇ ਨ- ਨਗਰ ਨਿਵਾਸੀਆਂ ਦੀ, ਆਲੇ ਦੁਆਲੇ ਵਾਲਿਆਂ ਦੀ, ਸਾਰਿਆਂ ਦੀ ਸਪੋਰਟ ਹੈ। ਐਨ ਆਰ ਆਈ ਭਰਾਵਾਂ ਦੀ, ਸਾਰਿਆਂ ਦੀ ਸਪੋਰਟ ਨਾਲ ਇਹ ਟੂਰਨਾਮੈਂਟ ਹੋ ਰਿਹਾ। ਬੈਸਟਾਂ ਨੂੰ ਦੋ ਫੋਰ ਟਰੈਕਟਰ ਨੇ ਤੇ ਅੱਠ ਕਲੱਬਾਂ ਖੇਲਣਗੀਆਂ ਆਲ ਓਪਨ ਦੀਆਂ। ਪੂਰਾ ਵਧੀਆ ਕੱਪ ਹੋਊਗਾ ਜੀ, ਜਾਣੀ ਕਿ ਅ, ਵੱਧ ਤੋਂ ਵੱਧ ਦਰਸ਼ਕਾਂ ਨੂੰ ਹੁਣ ਇਹ ਅਪੀਲ ਕਰਦੇ ਹਾਂ ਵੀ ਉਰੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ।
ਜੀ, ਸਾਡੇ ਨਾਲ ਬਲਕਾਰ ਘੁਮਾਣ ਜੀ ਨੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਵੀ ਇਹ ਕਬੱਡੀ ਕੱਪ ਦੇ ਉੱਤੇ ਦਰਸ਼ਕਾਂ ਦੇ ਮਨੋਰੰਜਨ ਦੇ ਲਈ ਬਲਕਾਰ ਅਣਖੀਲਾ ਤੇ ਬੀਬੀ ਮਨਜਿੰਦਰ ਗੁਲਸ਼ਨ ਦਾ ਜਿਹੜਾ ਉਹ ਖੁੱਲ੍ਹਾ ਅਖਾੜਾ ਵੀ ਲੱਗਣ ਜਾ ਰਿਹਾ। ਸਾਡੇ ਨਾਲ ਅੱਜ ਦੇ ਇਸ ਕਬੱਡੀ ਕੱਪ ਦੇ ਮੇਨ ਪ੍ਰਬੰਧਕ, ਜੋ ਇਹ ਕਬੱਡੀ ਕੱਪ ਕਰਵਾ ਰਹੇ ਨੇ, ਮੇਰੇ ਵੱਡੇ ਭਰਾ ਬਾਈ ਸਤਿਗੁਰ ਘੁਮਾਣ ਜੀ, ਉਹ ਵੀ ਸਾਡੇ ਨਾਲ ਨੇ। ਸਤਿਗੁਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
Thank you.
ਜੋ ਅੱਜ ਦਾ ਕਬੱਡੀ ਕੱਪ ਜਿਹੜਾ ਤੁਸੀਂ ਕੱਲ ਨੂੰ, ਜਾਣੀ ਕਿ ਛੱਬੀ ਜਨਵਰੀ ਨੂੰ ਜਿਹੜਾ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ, ਤੇ ਇਸ ਕਬੱਡੀ ਕੱਪ ਬਾਰੇ ਤੁਸੀਂ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਆ ਵੀ ਬਹੁਤ ਵਧੀਆ ਕੱਪ ਹੋਊਗਾ, ਸਾਰਿਆਂ ਨੇ ਹੁੰਮ ਹੁਮਾ ਕੇ ਇੱਥੇ ਪਹੁੰਚਣਾ। ਪਹਿਲਾਂ ਨਾਲੋਂ ਬਹੁਤ ਮਤਲਬ ਜਿਹੜੇ ਪ੍ਰਬੰਧ ਨੇ ਬਹੁਤ ਵਧੀਆ ਕਰੇ ਗਏ ਨੇ, ਜਿਹੜੀ ਕਮੀਆਂ ਤੀਆਂ ਉਹ ਇਸ ਵਾਰੀ ਦੂਰ ਕਰੀਆਂ ਗਈਆਂ।
ਜਿਹੜਾ ਹਰ ਸਾਲ ਆਪਾਂ ਦੇਖਦੇ ਹਾਂ ਵੀ ਚਲੋ ਇਕੱਠ ਵੀ ਹੈ ਨਾ ਆਪਣੇ ਇਲਾਕੇ ਦੇ ਵਿੱਚ ਹਰ ਇੱਕ ਕਬੱਡੀ ਕੱਪ ਦੇ ਉੱਤੇ ਵਧੀਆ ਇਕੱਠ ਹੋ ਜਾਂਦਾ, ਤੇ ਇਸ ਵਾਰ ਦਰਸ਼ਕਾਂ ਦੇ ਇਕੱਠ ਵਾਸਤੇ, ਜਾਣੀ ਕਿ ਉਹਨਾਂ ਦੇ ਬੈਠਣ ਉੱਠਣ ਦੇ ਲਈ ਕੀ ਪ੍ਰਬੰਧ ਕੀਤੇ ਨੇ ਤੁਸੀਂ?
ਬੈਠਣ ਉੱਠਣ ਲਈ ਉਹਨਾਂ ਲਈ ਆਪਾਂ ਮੰਨ ਲਓ ਸਟੇਜਾਂ ਤੇ ਤੇ ਆਪਣੀਆਂ ਟਰਾਲੀਆਂ ਦਾ ਸਾਰਾ ਪ੍ਰਬੰਧ ਕਰਿਆ ਗਿਆ ਤੇ ਬਾਕੀ ਉਹਨਾਂ ਦੇ ਮਨੋਰੰਜਨ ਲਈ ਆਪਾਂ ਬਲਕਾਰ ਅਣਖੀਲਾ ਜੀ ਲਵਾ ਰਹੇ।
ਜੀ, ਬਹੁਤ ਬਹੁਤ thank you sir ਤੁਹਾਡਾ। ਸਵਰਗੀ ਗਗਨਦੀਪ ਸਿੰਘ ਚੱਡਾ ਯਾਦਗਾਰੀ ਕਬੱਡੀ ਕੱਪ ਦੇ ਜਿਹੜੇ ਮੇਨ ਸਪਾਂਸਰ ਇਸ ਟੂਰਨਾਮੈਂਟ ਨੂੰ ਕਰਵਾ ਰਹੇ ਨੇ, ਜਿਹੜੇ ਅ, ਜਿਹੜੇ ਕਿਉਂਕਿ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਫੋਰਡ ਟਰੈਕਟਰ ਜਿਹੜੇ ਦਿੱਤੇ ਜਾਣਗੇ। ਸੋ ਫੋਰਡ ਟਰੈਕਟਰ ਕਿਹੜੇ ਕਿਹੜੇ ਭਰਾਵਾਂ ਵੱਲੋਂ ਨੇ? ਸਾਡੇ ਨਾਲ ਮੇਰਾ ਵੱਡਾ ਵੀਰਾ ਬਾਈ ਪੱਪੂ ਚੌਧਰੀ ਜੀ, ਸਾਡੇ ਐਨਆਰਆਈ ਭਰਾ ਨੇ, ਤੇ ਨਾਲ ਸਾਡੇ ਗੋਲੂ ਟਵਾਣਾ ਜੀ, ਹਰਮਨ ਜੀ ਸਾਡੇ ਯੂ ਐਸ ਏ ਤੋਂ, ਜਿਹੜੇ ਭਰਾਵਾਂ ਨੇ ਜਿਹੜੇ ਟਰੈਕਟਰ ਨੇ ਜਿਹੜੇ ਇਸ ਕਬੱਡੀ ਕੱਪ ਦੇ ਉੱਤੇ ਸਪਾਂਸਰ ਕੀਤੇ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ thank you ਕਰਦੇ ਹਾਂ ਤੇ ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ।